ਲਓ ਜੀ ਸੱਜਣੋ, ਸਵਾਗਤ ਆ ਤੁਹਾਡਾ ਬਾਬਾ Jita Stud Farm, ਪਿੰਡ ਰਸੂਲਪੁਰ ਮੱਲਾ, ਤਹਿਸੀਲ ਜਗਰਾਉਂ। ਆਹ ਨੰਬਰ ਕਰ ਲਿਓ ਨੋਟ। ਬਸ਼ੇਰੀਆਂ ਦਿਖਾਉਣੀਆਂ ਦੋ ਮੂਰਤਾਂ ਹੀ। ਇੱਕ ਤਾਂ ਹੈਗੀ ਆਪਣੇ ਰਾਜਰੂਪ ਦੀ, ਇੱਕ ਹੈਗੀ ਹੈ ਜਾਫਰ ਦੀ। ਪ੍ਰਭਾਤ ਦੀ ਪੋਤੀ ਹੈ ਦੋਸਤੋ, ਆ ਜਾਫਰ ਵਾਲੀ ਆ, ਪ੍ਰਭਾਤ ਦੀ ਪੋਤੀ ਆ ਤੇ ਜਾਫਰ ਦੀ ਬੱਚੀ ਚੌਕੜੀ ਆ ਤੇ ਆਪਣੇ ਰਾਜਰੂਪ ਦੀ। ਤਿੰਨ ਪੈਰ ਚਿੱਟੇ, ਕੰਨ ਕੁੰਨ ਬਹੁਤ ਜ਼ਿਆਦਾ ਕੁੰਡੀ ਵਾਲਾ, ਦੋਨੇ ਲਾਉਂਦੇ ਆ। ਦਿਖਾਉਂਦੇ ਆ ਤੁਹਾਨੂੰ, ਦੋਨਾਂ ਦੇ ਦਰਸ਼ਨ ਕਰਾਉਂਦੇ ਆ।
ਹਣਾ
ਨਾ ਪੁੱਤ, ਨਾ ਨਾ,
ਹਟ। ਰੱਸਾ ਕਢਾ ਲਿਆ ਇਹਨੇ ਗਲ ਚੋਂ।
ਰੱਸਾ ਖੋਲ ਲਾ ਪਹਿਲਾਂ, ਤਾਂ ਨੂੰ ਕਰ ਲਈ।
ਰੱਸਾ ਲਾ ਲਾ ਇੱਥੋਂ ਖੋਲ।
ਪਹਿਲਾਂ ਖੋਲ ਲਾ ਰੱਸਾ, ਮੂਹਰੋਂ ਖੋਲ ਲਾ। ਬੰਨੀਆਂ ਨਹੀਂ ਹੋਈਆਂ ਨਾ, ਜਦੋਂ ਪਹਿਲੀ ਵਾਰ ਰੱਸਾ ਪਾਉਂਦੇ ਫਿਰ ਆਈ ਹੁੰਦਾ।
ਹਾਂ,
ਆਹ ਤਾਂ ਬਬਰੀ ਬਿਨਾਂ ਰੱਸੇ ਤੋਂ ਹੀ ਆਈ ਆ, ਸਿਆਣੀ ਆ ਨਾ ਤੂੰ।
ਬਿਨਾਂ ਰੱਸੇ ਤੋਂ ਆਈ ਆ ਇਹ। ਇਹ ਰਾਹ ਰੂਪ ਦੀ ਆ।
ਆਹ ਰਾਜਰੂਪ ਦੀ ਆ ਵੱਡੀ,
ਆ ਵੱਡੀ ਹੈ।
ਆਹ ਜਾਫਰ ਦੀ।
ਬਸ ਬਸ ਖੁੱਲ। ਹਾਂ, ਰੱਸਾ ਹੁਣ ਮਗਰ ਨੂੰ ਕਰ ਲਈ ਇਹਦਾ।
ਪਹਿਲਾਂ ਖੋਲ ਲਾ ਰੱਸਾ, ਖੋਲ ਲਾ ਫੇਰ ਹੋ
ਖੜ ਜਾ ਪੁੱਤ। ਹੁਣ ਕਰ ਦੇ ਤਾਂ ਨੂੰ ਛੱਡ ਦੇ। ਹੁਣ ਧੌਣ ਵਾਲਾ ਥੱਲੇ ਥੱਲੇ ਕਰ ਦੇ ਥੱਲੇ।
ਤਾਂ ਨੂੰ ਕਰ ਦੇ,
ਹਾਂ ਹਾਂ, ਹੁਣ ਹੁਣ ਤੂੰ ਰੁਕ ਤੇ ਆਖਣਾ।
ਕਾਕੇ ਹੋ ਜਾ ਆਪ ਨਾਲ।
ਆ ਜਾ। ਬਸ ਪੁੱਤ।
ਤੇਰਾ ਨਾਂ ਜਕਰੀਨਾ ਰੱਖ ਦਿੰਦੇ ਆ।
ਰੁਕ ਜਾ, ਚੱਕ ਦੇ। ਚੱਲ ਕਰ।
ਮੋੜ ਘੁਮਾ ਲਓ ਵਿੱਚ,
ਵਿੱਚੋਂ ਘੁਮਾਉਣੀ ਆ।
ਵਿੱਚ ਘੁਮਾ ਲਓ।
ਹੱਥ ਲਿਆ।
ਬਲਜੀਤ ਚਾਪ ਬਣਾ ਦੇਣਾ ਆਪਾਂ ਪੂਰਾ। ਲਓ ਜੀ, ਦੋਨੇ ਵਛੇਰੀਆਂ ਦਿਖਾਤੀਆਂ। ਇਹਦਾ ਸਿਰਫ ਮੇਰੇ ਹਿਸਾਬ ਨਾਲ ਜਾਫਰ ਵਾਲੀ ਦੇ ਤਾਂ ਸਿਰਫ ਬਲੇਜ ਬਲੇਜ ਹੀ ਆ, ਮੱਥੇ ਪਟਾਈ ਆ। ਉਧਰ ਹੀ ਲੈ ਜਾ ਮਾੜਾ, ਤੋਰ ਦੋ।
ਇੱਧਰ ਨੂੰ।
ਹਾਂ, ਰੋਕ ਲਈ। ਆਰ ਮੂਰਲੀ ਰਾਜਰੂਪ ਵਾਲੀ ਆ ਵਛੇਰੀ, ਰੋਕ ਕੇ ਦੇਖੋ। ਕੰਨ ਕੁੰਨ ਬਲੇਜ ਬਲੂਜ ਬਹੁਤ ਸੋਹਣਾ। ਦੋਨੇ ਅੱਡ ਅੱਡ ਪਿੰਡੋਂ ਆਈਆਂ, ਆਈਆਂ ਨਾਲ ਆ, ਜਿਵੇਂ ਦੋਨੇ ਭੈਣਾਂ ਹੀ ਹੁੰਦੀਆਂ। ਦੇਖੋ, ਆ ਸੂਟੀ ਜਾਫਰ ਵਾਲੀ ਆ, ਚੌਕੜੀ ਆ ਮੂੰਹੋਂ, ਤੇ ਆ ਹੈਗੀ ਆ ਵੱਡੀ ਵਛੇਰੀ ਸੱਤ ਅੱਠ ਮਹੀਨਿਆਂ ਦੀ। ਨੈਕ ਨੁੱਕ ਦੋਨਾਂ ਦੀ ਬਹੁਤ ਸੋਹਣੀ ਆ। ਕੰਨ ਜਾਫਰ ਵਾਲੀ ਦਾ ਵੀ ਬਹੁਤ ਛੋਟਾ ਤੇ ਵੱਡੀ ਦਾ ਵੀ। ਥੋੜ੍ਹੀਆਂ ਨਵਾਉਣ ਨਵਾਉਣ ਵਾਲੇ, ਨਵਾ ਕੇ ਕਿਸੇ ਦਿਨ ਇੱਕ ਅੱਧੇ ਦਿਨ 'ਚ ਤੁਹਾਡੇ ਨਾਲ ਫੋਟੋ ਵੀਡੀਓ ਸਾਂਝੀ ਕਰਾਂਗੇ। ਤੇ ਇੱਕ ਆਪਾਂ ਲਾਉਣੀ ਆ ਮੰਡੀ, ਮਿੰਨੀ ਮੰਡੀ, ਥੋੜ੍ਹੇ ਦਿਨਾਂ 'ਚ ਹੀ ਲਾਵਾਂਗੇ ਤੇ ਕਰਦੇ ਹਾਂ ਡੇਟ ਅਨਾਉਂਸ ਉਹਦੀ। ਤੇ ਮਿਲਦੇ ਹਾਂ ਦੋਸਤੋ ਜਲਦੀ ਨਵੀਂ ਵੀਡੀਓ ਨਾਲ। ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤੇ। ਤੋਰ ਤੇ ਮਾੜੀ ਜਿਹੀ ਤੋਰ ਕੇ ਦਿਖਾ ਦੇ ਕੇ ਭਜਾ ਦੇ ਪੂਰਾ।
ਆਇਆ ਪੁੱਤ ਓਏ।